ਕੁਰਾਲੀ ਦੇ ਹੋਲੀਵੁੱਡ ਹਾਈਟਸ ਦੇ ਵਿੱਚ ਪੁਲਿ.ਸ ਨੇ ਚਲਾਇਆ ਸਰ.ਚ ਅਭਿਆਨ। ਮੌਕੇ ਤੇ ਖੰਗਾਲਿਆ ਪੂਰਾ ਰਿਕਾਰਡ। ਕਿਰਾਏਦਾਰਾਂ ਦੀ ਵੀ ਕੀਤੀ ਛਾਣਬੀਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅੱਜ ਕੁਰਾਲੀ ਸਿਟੀ ਦੇ ਐਸਐਚਓ ਅਤੇ ਕੁਰਾਲੀ ਦੇ ਸਦਰ ਥਾਣੇ ਦੇ ਐਸਐਚਓ ਵੱਲੋਂ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਹੋਲੀਵੁੱਡ ਹਾਈਟਸ ਦੇ ਚੱਪੇ ਚੱਪੇ ਨੂੰ ਖੰਗਾਲਿਆ ਗਿਆ ਹੈ ਅਤੇ ਉੱਥੇ ਰਹਿ ਰਹੇ ਕਿਰਾਏਦਾਰਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਵੈਰੀਫਿਕੇਸ਼ਨ ਵੀ ਚੈੱਕ ਕੀਤੀ ਗਈ ਹੈ। ਦੋਨੋਂ ਥਾਣਿਆਂ ਦੇ ਐਸਐਚਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਛੱਬੀ ਜਨਵਰੀ ਦੇ ਮੱਦੇਨਜ਼ਰ ਇਹ ਮੁਹਿੰਮ ਅੱਗੇ ਵੀ ਲਗਾਤਾਰ ਜਾਰੀ ਰਹੇਗੀ। ਉਹਨਾਂ ਦੱਸਿਆ ਕਿ ਜੇਕਰ ਕੋਈ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਕਿਸੇ ਨੂੰ ਮਿਲਦੀ ਹੈ ਤਾਂ ਉਸ ਦੀ ਸੂਚਨਾ ਪੁਲਿ.ਸ ਨੂੰ ਦਿੱਤੀ ਜਾਵੇ। ਕੀ ਕਹਿਣਾ ਥਾਣਾ ਮੁਖੀ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਆਪਣਾ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਏਰੀਏ ਦੇ ਵਿੱਚ ਕਾਫੀ ਅਲਰਟ ਕੀਤਾ ਗਿਆ ਹੈਗਾ, ਜਿਸ ਤਹਿਤ ਅੱਜ ਅਸੀਂ ਇੱਥੇ ਸਾਡੇ ਕੁਰਾਲੀ ਦੇ ਅਧੀਨ ਪੈਂਦੇ ਹੋਲੀਵੁੱਡ ਹਾਈਟਸ ਦੇ ਵਿੱਚ ਆਪਾਂ ਅੱਜ ਚੈਕਿੰਗ ਕੀਤੀ ਹੈਗੀ ਹੈ। ਕੈਸ ਆਪਰੇਸ਼ਨ ਨੂੰ ਆਪਾਂ ਇਨੀਸ਼ੀਏਟ ਕੀਤਾ ਹੈਗਾ ਤੇ ਇਸ ਦੇ ਤਹਿਤ ਸਾਡੇ ਦੋਵੇਂ ਸਦਰ ਕੁਰਾਲੀ ਤੇ ਸਿਟੀ ਕੁਰਾਲੀ ਥਾਣੇ ਦੀ ਫੋਰਸ ਵੱਲੋਂ ਉਰੇ ਜਿਹੜੇ ਫਲੈਟ ਹੈਗੇ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ।
ਕੁਛ ਇੱਥੇ ਸ਼ਰਾਰਤੀ ਅਨਸਰ ਮਿਲੇ ਆ ਕੁਛ ਕੋਈ ਗੱਲਬਾਤ?
ਹਲੇ ਹਲੇ ਚੈਕਿੰਗ ਚੱਲ ਰਹੀ ਹੈਗੀ ਆ। ਜੇਕਰ ਕੋਈ ਸਾਨੂੰ ਇਹ ਸ਼ਰਾਰਤੀ ਅਨਸਰ ਜਾਂ ਫਿਰ ਕੋਈ ਇਲੀਗਲ ਚੀਜ਼, ਜੇ ਕੋਈ ਕੁਛ ਵੀ ਚੀਜ਼ ਮਿਲਦਾ ਤੇ ਉਹਦੇ ਖਿਲਾਫ ਫਿਰ ਆਪਾਂ ਬਣਦੀ ਕਾਰਵਾਈ ਕਰਾਂਗੇ ਜੀ। ਹਲੇ ਸਰਚ ਆਪਰੇਸ਼ਨ ਜਾਰੀ ਹੈ ਜੀ।
ਇਹ ਇੱਕ ਹੋ- ਅ, ਅੱਗੇ ਵੀ ਚੱਲੇਗਾ ਜੀ ਜਾਂ ਬਸ ਅੱਜ ਦਾ ਦਿਨ ਸੀ ਇਹ?
ਨਹੀਂ, ਇਹ ਡੇਲੀ ਆਪਣਾ ਅ, ਕੋਈ ਨਾ ਕੋਈ ਸਾਡੇ ਪ੍ਰੋਗਰਾਮ ਦੇ ਤਹਿਤ ਕਦੇ ਰੇਲਵੇ ਸਟੇਸ਼ਨ ਵੀ ਆਪਾਂ ਚੈੱਕ ਕਰਾਂਗੇ, ਮਾਰਕੀਟ ਵੀ ਚੈੱਕ ਕਰਾਂਗੇ ਤੇ ਹੋਰ ਵੀ ਪਬਲਿਕ ਤੇ ਭੀੜ ਭਾੜ ਵਾਲੇ ਇਲਾਕੇ ਦੀ ਚੈਕਿੰਗ ਜਾਰੀ ਰਹੇਗੀ ਜੀ।
ਠੀਕ ਹੈ ਸਰ, thank you.
ਇਹ ਛੱਬੀ ਜਨਵਰੀ ਦੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਡੇ ਅਲੱਗ-ਅਲੱਗ ਸਰਚ ਆਪਰੇਸ਼ਨ ਹੁੰਦੇ ਆ ਜੀ, ਤੇ ਉਸੇ ਸਰਚ ਆਪਰੇਸ਼ਨ ਦੇ ਦੌਰਾਨ ਅਸੀਂ ਇੱਕ ਹੋਲੀਵੁੱਡ ਹਾਈਟ ਦੇ ਜਿੰਨੀ ਫਲਾਈਟ ਹੈ, ਸਾਰਿਆਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ, ਤੇ ਇਸ ਤੋਂ ਬਾਅਦ ਸਾਡਾ ਅਲੱਗ ਜੋ ਵੀ ਸਾਨੂੰ ਅੱਗੇ ਅ, ਸਾਡਾ ਆਪਰੇਸ਼ਨ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਦੀ ਚੈਕਿੰਗ ਕਰਾਂਗੇ।
ਠੀਕ ਹੈ ਸਰ।